ਹਾਂਜੀ ਬਾਬਿਓ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਆ ਸਾਰੇ? ਸਵੇਰੇ ਸਵੇਰੇ ਪੱਠੇ ਵੱਢਣ ਆਇਆ ਹੁਣ ਮੈਂ। ਧੁੱਪ ਹੋ ਜਾਂਦੀ ਮੁੜ ਕੇ। ਇਸ ਟਾਈਮ ਸਹੀ ਹੈ, 6:30, 7 ਵਜੇ। ਹਰਾ ਵੀ ਹੁਣ ਇੱਦਾਂ ਦਾ ਹੀ ਹੋ ਗਿਆ ਆ, ਜੰਗਲ ਜਿਹਾ ਹੀ ਬਣ ਗਿਆ ਹਰੇ ਦਾ। ਬਾਕੀ ਕਣਕ ਵਢਾ ਲਈ ਸੀਗੀ ਇੱਧਰੋਂ, ਤੂੜੀ ਰਹਿੰਦੀ ਚੱਕਣੇ ਵਾਲੀ। ਇੱਕ ਪਾਸੇ ਹੋਰ ਬੀਜੀ ਆ ਕਣਕ, ਨਾਲ ਦੇ ਪਿੰਡ ਹੀ ਆ, ਹੁਣ ਉਹ ਵਢਾਉਣੀ ਆ, ਫੇਰ ਦੇਖਦੇ ਕਿੱਦਾਂ ਬਣਦੀ ਗੱਲ। ਇੱਕ ਰੱਬ ਵੀ ਪਤਾ ਨਹੀਂ ਕੀ ਵੈਰ ਕੱਢਣ ਲੱਗਾ ਹੈ ਲੋਕਾਂ ਨਾਲ। ਇਹ ਫਸਲਾਂ ਫੁਸਲਾਂ ਚੱਕ ਹੋ ਲੈਣ ਦੇ, ਫੇਰ ਜਿੱਦਾਂ ਮਰਜ਼ੀ ਮੀਂਹ ਪਾਈਂ। ਜਦੋਂ ਝੋਨੇ ਲਾਉਣ ਦੀ ਵਾਰੀ ਆਉਣੀ ਆ, ਉਦੋਂ ਮੀਂਹ ਪੈਣਾ ਨਹੀਂ ਹੈਗਾ। ਹੁਣ ਲੋਕਾਂ ਦੀਆਂ ਫਸਲਾਂ ਪੱਕੀਆਂ ਆ, ਵਿਚਾਰਿਆਂ ਜਿਹਨਾਂ ਦੀਆਂ ਖੜ੍ਹੀਆਂ ਵੀ ਆ, ਉਹਨਾਂ ਨੂੰ ਤੰਗੀ ਕਿੰਨੀ ਹੋਊਗੀ ਇਹਨਾਂ ਵਿਚਾਰਿਆਂ ਨੂੰ। ਰਾਤੀਂ ਵੀ ਛਰਾਟਾ ਜਿਹਾ ਪਿਆ ਸੀ ਉੱਦਾਂ, ਹਵਾ ਤਾਂ ਬਥੇਰੀ ਵਗੀ ਸੀਗੀ, ਪਰ ਹਟ ਗਿਆ ਚਲੋ। ਬਾਕੀ ਜੋ ਰੱਬ ਨੂੰ ਵਧੀਆ ਲੱਗਦਾ ਹੈ ਨਾ, ਹੋਣਾ ਤਾਂ ਉਹੀ ਆ। ਇਹਦੇ ਵਿੱਚ ਬਾਬਿਓ ਕਿਹਨੇ ਕਿਹਨੇ ਗਾਣੇ ਸੁਣੇ ਆ ਟੇਪ 'ਚ, ਦੱਸਿਓ ਦਾ ਕਮੈਂਟ ਕਰਕੇ ਜ਼ਰੂਰ। ਛੋਟੇ ਹੁੰਦੇ ਅਸੀਂ ਪਤਾ ਬਾਬਿਓ ਕੀ ਕਰਨਾ, ਜਿਹੜੀਆਂ ਕੈਸਟਾਂ ਹੁੰਦੀਆਂ, ਰੀਲਾਂ, ਉਹਦੇ ਵਿੱਚੋਂ ਨਾ ਉਹ ਨਿਕਲਦੀ ਹੁੰਦੀ ਸੀ ਡੋਰ ਜਿਹੀ, ਜਿਹਦੇ ਨਾਲ ਉਹ ਘੁੰਮਦੀ ਹੁੰਦੀ ਸੀ ਵਿੱਚ ਚੱਕਰੀ, ਜਿਹਦੇ ਨਾਲ ਟੇਪ ਚੱਲਦੀ ਸੀਗੀ। ਗਾਣੇ ਗੂਣੇ ਜਿੱਦਾਂ ਬਦਲ ਹੁੰਦੇ ਸੀ, ਨਾ ਉਹ ਸਰਕਲ ਜਿਹਾ ਹੁੰਦਾ ਸੀ ਵਿੱਚ ਉਹਦੇ। ਅਤੇ ਉਹ ਅਸੀਂ ਨਾ ਜਦੋਂ ਕੈਸਟਾਂ ਜਿਹੜੀ ਪੁਰਾਣੀ ਹੋ ਗਈ, ਉਹ ਭੰਨ ਕੇ ਉਹ ਕੱਢ ਲੈਣੀ ਇੱਕ ਉਹ 'ਚੋਂ, ਕਿੱਡੀ ਐਡੀ ਵੱਡੀ ਹੁੰਦੀ ਸੀਗੀ, ਇੱਕ ਛੋਟੀ ਹੁੰਦੀ ਸੀ। ਉਹਦੇ ਨਾਲ ਫਿਰ ਉਹਨੂੰ ਉਹਨਾਂ ਗੱਠ ਮਾਰ ਲੈਣੀ ਛੱਲੀਆਂ ਨਾਲ। ਉਹ ਡਿੱਗਦੇ 'ਤੇ ਸਿੱਟ ਕੇ ਹੈ ਨਾ, ਕਿੰਨੀ ਉੱਚੀ, ਜਦੋਂ ਥੱਲੇ ਆਉਣਾ ਉਹ ਫਿਰ ਖਿੱਚੀ ਜਾਣਾ ਅਤੇ ਕਹਿਣਾ, "ਆ ਜਾਓ, ਖੂਹ 'ਚੋਂ ਪਾਣੀ ਕੱਢੀਏ।" ਬਹੁਤ ਜਿਹੜੇ ਆ ਮਤਲਬ ਜਿਹੜੇ ਹੁਣ ਅੱਜ ਕੱਲ੍ਹ ਦੇ ਨਿਆਣੇ ਆ, ਉਹਨਾਂ ਨੂੰ ਨਹੀਂ ਪਤਾ ਹੋਣਾ ਬਈ ਉਹ ਵੀ ਖੇਡਾਂ ਖੂਡਾਂ ਹੀ ਸੀ। ਆਪਣੇ ਕੋਲ ਹੀ ਬਣਾਈਆਂ ਸੀ ਧੱਕੇ ਨਾਲ ਹੀ ਖੇਡਾਂ, ਉਹ ਕਿਹੜਾ ਕਿਤੇ ਨੈਸ਼ਨਲ ਸੀਗੀਆਂ। ਪਰ ਵਧੀਆ ਸੀ ਉਹ ਦਿਨ, ਉਹ ਵਧੀਆ ਸੀਗਾ ਸਿਸਟਮ ਸਾਰਾ, ਹੈ ਨਾ। ਨਾ ਉਦੋਂ ਬਾਹਲਾ ਫੋਨਾਂ ਫਾਨਾਂ ਦਾ ਪਤਾ ਹੁੰਦਾ ਸੀ, ਬਾਂਟੇ ਖੇਡਣੇ, ਬਾਂਦਰ ਕੀਲਾ, ਕਈ ਕੁਛ, ਬਰਫ਼ ਬੁਰਫ਼ ਪਾਣੀ, ਠੀਕ ਆ, ਲੁਕਣ ਮੀਟੀ ਖੇਡੀ ਤੁਸੀਂ? ਕਿਹਨੇ ਕਿਹਨੇ ਖੇਡੀ ਲੁਕਣ ਮੀਟੀ? ਹੁਣ ਮੈਂ ਦੇਖਦਾ ਸਾਡੇ ਪਿੰਡ ਦੇ ਵੀ ਜਿਹੜੇ ਮੁੰਡੇ ਛੋਟੇ ਆ ਜਿੱਦਾਂ ਨਿਆਣੇ, ਉਹ ਬਸ ਫੋਨਾਂ ਫਾਨਾਂ ਦੇ ਦੁਆਲੇ ਹੋਏ ਹੋ ਆ, ਨਾ ਕੋਈ ਖੇਡਦਾ। ਜਦੋਂ ਅਸੀਂ ਉਹਨਾਂ ਦੀ ਉਮਰ ਸੀਗੇ, ਅਸੀਂ ਤਾਂ ਸਾਰਾ ਪਿੰਡ ਬਸ ਗਾਹ ਦੇਣਾ ਦਬਾ ਦਬ ਸ਼ਾਮਾਂ ਤੱਕ ਖੇਡ। ਜੇ ਜਿੱਦਣ ਛੁੱਟੀ ਹੋਣੀ ਨਾ, ਸਵੇਰ ਤੋਂ ਲੈ ਕੇ ਵੀ ਅਸੀਂ ਸ਼ਾਮਾਂ ਤੱਕ ਖੇਡਣਾ, ਨਾ ਕੋਈ ਰੋਟੀ ਦਾ, ਨਾ ਕੋਈ ਪਾਣੀ ਦਾ। ਘਰਦਿਆਂ ਨੇ ਲੱਭਣਾ ਕਿੱਧਰ ਚਲ ਗਏ ਭਾਰਾ, ਅਸੀਂ ਕਿੱਥੇ ਲੱਭ ਹੁੰਦੇ ਸੀਗੇ।
ਅਸੀਂ ਨਾ ਇੱਥੇ ਤਕਾਲਾਂ ਨੂੰ ਇਕੱਠੇ ਹੋਈਦਾ ਸੀਗਾ ਜਦੋਂ ਖੇਡੀਦਾ ਹੁੰਦਾ ਸੀ ਛੋਟੇ ਹੁੰਦੇ। ਉਹ ਨਾ ਪਿੰਡ ਇੱਧਰ ਹੈਗਾ, ਖਾਲੀ ਜਿਹੀ ਜਗ੍ਹਾ ਸੀਗੀ, ਜਿੱਦਾਂ ਗਰਾਊਂਡ ਟਾਈਪ ਲੈ ਲਓ, ਮਤਲਬ ਛੋਟਾ ਜਿਹਾ ਕਿਸੇ ਦਾ ਪਲਾਟ ਜਿਹਾ ਸੀਗਾ। ਅਤੇ ਉੱਥੇ ਅਸੀਂ ਖੇਡਣਾ ਸ਼ਾਮਾਂ ਨੂੰ ਗੁੱਲੀ ਡੰਡਾ ਜਾਂ ਪਤੰਗ ਪਤੁੰਗ ਵੀ ਕਈ ਵਾਰੀ ਚੜ੍ਹਾਉਣਾ, ਉੱਥੇ ਚੜ੍ਹਾਉਣਾ। ਇੱਕ ਵਾਰੀ ਹੈ ਨਾ ਕਿਸੇ ਦਾ ਨਾਲ ਘਰ ਸੀਗਾ, ਉਹ ਬੰਦਾ ਸਾਨੂੰ ਗਾਲਾਂ ਬਹੁਤ ਕੱਢਦਾ ਹੁੰਦਾ ਸੀ। ਉਹ ਖਿੱਝਦਾ ਹੁੰਦਾ ਸੀ ਵੀ ਮੈਨੂੰ ਤੰਗ ਕਰਦੇ ਨਿਆਣੇ, ਵੀ ਉੱਚੀ ਬਹੁਤ ਬੋਲਦੇ ਇੱਥੇ ਖੇਡਦੇ ਆ। ਹੋਰ ਨਹੀਂ ਕੋਈ ਕੁਛ ਕਹਿੰਦਾ ਹੁੰਦਾ ਸੀ, ਉਹ ਬਹੁਤ ਤੰਗ ਕਰਦਾ ਹੁੰਦਾ ਸੀ। ਅਸੀਂ ਕੀਤਾ ਉਹ ਅਸੀਂ ਨਾ 8 ਕੁ ਵਜੇ ਰਾਤ ਦੇ, ਅਤੇ ਜਦੋਂ ਅੰਦਰ ਲੰਮੇ ਲੁੰਮੇ ਪੈ ਗਏ ਉਹ, ਅਸੀਂ ਉਹਦੇ ਨਾ ਬਾਹਰ ਜਿਹੜਾ ਗਰਿੱਲ ਘੁਮਾਉਣ ਵਾਲਾ ਹੁੰਦਾ, ਗਰਿੱਲ ਜਿਹੜਾ, ਉੱਥੇ ਹੀ ਰੱਸਾ ਬੰਨ੍ਹਤਾ, ਰੱਸੀ ਬੰਨ੍ਹਤੀ। ਉਹ ਅੱਟੀ ਜਿਹੀ ਨਹੀਂ ਮਿਲਦੀ ਹੁੰਦੀ ਜਿਹੜੀ, ਉਹ ਪੱਕੀ ਕਰਕੇ ਐਨ ਬੰਨ੍ਹ ਦਿੱਤੀ। ਉਹਨੇ ਕਿਤੇ ਜਾਣਾ ਜੀ ਸਵੇਰ ਨੂੰ ਗੁਰਦੁਆਰੇ, ਉਹ ਖੁੱਲ੍ਹੇ ਨਾ। ਮੁੜ ਕੇ ਉਹਨੇ ਗੁਆਂਢੀਆਂ ਨੂੰ ਫੋਨ ਫਾਨ ਲਾਇਆ, ਫਿਰ ਉਹਨੇ ਖੋਲ੍ਹਿਆ ਆ ਕੇ। ਪਰ ਉੱਦਣ ਤੋਂ ਉਹਨੇ ਮੁੜ ਕੇ ਸਾਨੂੰ ਕੁਛ ਕਿਹਾ ਵੀ ਨਹੀਂ। ਫਿਰ ਉਹ ਕਹਿੰਦਾ ਵਾ ਇਹ ਘਾਟਾ ਹੀ ਹੁੰਦਾ ਆਪਣਾ, ਇਹਨਾਂ ਨੂੰ ਕੀ ਕਹਿਣ ਦਾ ਫਾਇਦਾ ਆ। ਬਹੁਤ ਇਲਤਾਂ ਕੀਤੀਆਂ ਛੋਟੇ ਹੁੰਦੇ। ਹੁਣ ਤਾਂ ਨਿਆਣੇ ਖੇਡਦੇ ਖੂਡਦੇ ਨਹੀਂ ਕੱਖ, ਬਸ ਫੋਨਾਂ ਦੁਆਲੇ ਹੋਏ ਓ ਆ, ਹੋਰ ਉਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਵਿਚਾਰਿਆਂ ਨੂੰ। ਅਸਲ 'ਚ ਕਸੂਰ ਉਹਨਾਂ ਦਾ ਵੀ ਨਹੀਂ ਗਾ, ਘਰ ਦੇ ਵੀ ਨਹੀਂ ਕੁਛ ਕਹਿੰਦੇ ਹੈ ਨਾ। ਫੋਨ ਬਸ ਜੇ ਕੁਛ ਅੜੀ ਕਰੇ ਨਿਆਣਾ, ਉਹਨੂੰ ਫੋਨ ਦੇ ਦਿੰਦੇ ਆ, ਲੈ ਵੀ ਅਗਲਾ ਬਹਿ ਜਾਂਦਾ, ਮੁੜ ਕੇ ਅੱਖਾਂ ਖਰਾਬ ਹੋਣੀਆਂ ਉਹਦੀਆਂ, ਫਿਰ ਡਾਕਟਰਾਂ ਤੋਂ ਪੈਸੇ ਲਾਉਣੇ, ਇਹਦੇ ਨਾਲੋਂ ਉਹਨੂੰ ਗਰਾਊਂਡ 'ਚ ਖੜ੍ਹਾਓ ਜਾ ਕੇ ਹੈ ਨਾ। ਇੱਕ ਅੱਜ ਕੱਲ੍ਹ ਇਹ ਨਹੀਂ ਬਹੁਤ ਨਿਆਣਿਆਂ ਨੂੰ ਵੀ ਸੱਟ ਲੱਗ ਜੂਗੀ ਉਹਦੇ ਹੈ ਨਾ। ਅਤੇ ਸੱਟ ਸਾਡੇ ਸੱਟਾਂ ਲੱਗ ਲੱਗ ਕੇ ਬੰਦਾ ਪੱਕਦਾ ਆ, ਸੱਟ ਲੱਗੂਗੀ ਉਹਨੂੰ ਪਤਾ ਲੱਗੂਗਾ ਹੈ ਨਾ। ਜੇ ਹੁਣ ਘਰੋਂ ਹੀ ਨਹੀਂ ਉਹਨੂੰ ਕੱਢਣਾ ਤਾਂ ਅਗਲਿਆਂ ਨੇ ਫਿਰ ਉਹਨੇ ਨਜਾਇਜ਼ ਟੈਨਸ਼ਨਾਂ ਲੈਣੀਆਂ, ਫੋਨਾਂ 'ਚ ਗੇਮਾਂ ਖੇਡੀ ਜਾਣੀਆਂ ਆ। ਗੇਮਾਂ 'ਚ ਤੁਹਾਨੂੰ ਪਤਾ ਫਿਰ ਕਿੱਦਾਂ ਪੈਸੇ ਵੀ ਬਹੁਤ ਉੱਡਦੇ ਆ ਕਈ ਵਾਰੀ। ਪਿੱਛੇ ਜਿਹੇ ਹੋਇਆ ਸੀ ਨਾ ਇੱਦਾਂ, ਪਤਾ ਨਹੀਂ ਕਿੰਨੇ ਲੱਖ ਰੁਪਈਆ ਉਡਾ ਤਾ ਸੀ, 12 ਖਰੇ 13 ਲੱਖ ਰੁਪਈਆ। ਆਹ ਕਬੂਤਰਾਂ ਦਾ ਬਾਬਿਓ ਕੀ ਇਲਾਜ ਕਰੀਏ? ਜੇ ਕਿਸੇ ਨੂੰ ਪਤਾ ਹੋਵੇ ਦੱਸੋ ਤਾਂ। ਇਹ ਜਾਂਦੇ ਹੀ ਨਹੀਂ ਹੈਗੇ, ਕਦੀ ਇਹਦੇ ਵਿੱਚ ਆਲ੍ਹਣਾ ਪਾਉਂਦੇ, ਕਦੀ ਕਿਤੇ, ਦੋ ਉੱਥੇ ਬੈਠੇ ਆ, ਦੋ ਆਹ ਬੈਠੇ ਆ। ਬਹੁਤ ਤੰਗ ਕੀਤਾ ਇਹਨੂੰ। ਦੱਸਿਓ ਯਾਰ ਜੇ ਕਿਸੇ ਨੂੰ ਪਤਾ ਹੋਇਆ।
ਸਾਲੀ ਰੌਣਕ ਜਿਹੀ ਲੱਗਦੀ ਭਰਾਵਾ।
ਉਹੀ ਤਾਂ ਗੱਲ ਆ। ਅੱਜ ਬਾਬੇ ਕਾਫੀ ਟਾਈਮ ਬਾਅਦ ਦੇਖੇ ਮੁੰਡੇ ਗਰਾਊਂਡ 'ਚ ਇੰਨਾ ਇਕੱਠ ਖੇਡਦੇ। ਵਧੀਆ ਉੱਦਾਂ ਜਿਹੜੇ ਮੁੰਡੇ ਛੋਟੇ ਆ, ਨਿਆਣੇ ਜਿਹੜੇ ਕਿਸੇ ਪਾਸੇ ਲੱਗੂਗੇ ਖੇਡਣ, ਵਧੀਆ ਸਹੀ ਰਹੂਗੇ ਹੈ ਨਾ। ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਸ਼ਾ ਪੱਤਾ ਚੱਲਦਾ ਸਾਰੇ ਪਾਸੇ ਹੈ ਨਾ। ਚਲੋ ਬਾਬਾ ਮਿਹਰ ਰੱਖੇ ਸਾਰਿਆਂ ਦੇ। ਪੁਰਾਣੀਆਂ ਚੀਜ਼ਾਂ ਬਾਬੇ ਉਹ ਕਿਹਦੇ ਕਿਹਦੇ ਘਰ ਆ?
ਹੋਰ ਭਰਾਵਾ, ਅੱਗੇ ਸਾਰਾ ਦਿਨ ਬੁੱਢੀਆਂ ਚਰਖੇ ਨਹੀਂ ਸੀ ਛੱਡਦੀਆਂ, ਕੱਤਦੀਆਂ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਰੋਟੀ ਪਾਣੀ ਛਕ ਲਿਆ ਸਾਰਿਆਂ ਨੇ? ਮੈਂ ਵੀ ਰਨਿੰਗ ਲਾ ਕੇ ਆਇਆ ਸੀਗਾ। ਸਵੇਰ ਨੂੰ ਜਾਂਦਾ ਹੁੰਦਾ ਉੱਦਾਂ 5 ਵਜੇ ਉੱਠ ਕੇ ਮੈਂ। ਅੱਜ ਜਾ ਨਹੀਂ ਹੋਇਆ, ਫਿਰ ਮੈਂ ਕਿਹਾ ਹੁਣ ਮਿਸ ਨਹੀਂ ਕਰਨੀ, ਸ਼ਾਮਾਂ ਨੂੰ ਜਾ ਜਾਂਦੇ ਹਾਂ। ਤੁਸੀਂ ਵੀ ਜਾਇਆ ਕਰੋ, ਮਿਹਨਤ ਮੁਹਨਤ ਕਰਿਆ ਕਰੋ, ਸਰੀਰ ਆਪਣਾ ਸੈੱਟ ਰੱਖੋ। ਠੀਕ ਹੈ ਜੀ, ਸਰੀਰ ਆ ਤਾਂ ਸਾਰਾ ਕੁਛ ਆ।
ਦੇਖੋ ਕਿੱਦਾਂ ਪੁਰਾਣੇ ਬਜ਼ੁਰਗਾਂ ਨੇ ਸਾਂਭ ਕੇ ਰੱਖੀਆਂ ਨਾ ਚੀਜ਼ਾਂ। ਚਰਖਾ ਰੱਖਿਆ, ਸਾਡੇ ਚਰਖਾ ਵੀ ਹੈਗਾ ਆ, ਇੱਕ ਸੰਦੂਕ ਆ ਪੁਰਾਣਾ। ਫਿਰ ਮੈਂ ਘੜੀ ਘੜੀ ਘੰਟਾ ਉੱਥੇ ਦਾਦੀ ਕੋਲ ਆਪਣੀ ਕੋਲ ਬਹਿ ਕੇ ਆ ਗਿਆ, ਗੱਲਾਂ ਬਾਤਾਂ ਸੁਣ ਕੇ ਜਾ ਜਾਂਦਾ ਹੁੰਦਾ ਮੈਂ ਸ਼ਾਮਾਂ ਨੂੰ। ਅਤੇ ਮੈਂ ਕਿਹਾ ਚਲੋ ਸਿਆਣੇ ਬਜ਼ੁਰਗ ਆ ਨਾ, ਬਹਿਣਾ ਚਾਹੀਦਾ। ਅਤੇ ਕਿੰਨੀਆਂ ਦੇਖ ਲਓ ਚੀਜ਼ਾਂ ਸਾਂਭ ਕੇ ਰੱਖੀਆਂ ਸਿਆਣਿਆਂ ਨੇ। ਕਿਹਨਾਂ ਕਿਹਨਾਂ ਦੇ ਘਰ ਆ ਇਹ ਚਰਖਾ ਜਾਂ ਹੋਰ ਸੰਦੂਕ ਇੱਦਾਂ ਦਾ? ਵਧੀਆ ਲੱਗਦੀਆਂ ਪੁਰਾਣੀਆਂ ਚੀਜ਼ਾਂ ਮੈਨੂੰ। ਬਾਕੀ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਇਹ ਹੁਣ ਨਹਾ ਕੇ ਰੋਟੀ ਪਾਣੀ ਛਕ ਲਈਏ ਆਪਾਂ ਵੀ, ਅਤੇ ਤੁਸੀਂ ਵੀ ਲਓ ਨਜ਼ਾਰੇ। ਰੱਬ ਮਿਹਰ ਰੱਖੇ ਤੁਹਾਡੇ ਸਾਰਿਆਂ 'ਤੇ, ਜਿਹੜੇ ਜਿਹੜੇ ਆਪਣੇ ਭੈਣ ਭਰਾ ਬਲੌਗ ਦੇਖਦੇ ਆ। ਠੀਕ ਆ ਜੀ। ਅਤੇ ਜਿਹੜੇ ਨਵਾਂ ਨਵਾਂ ਕੋਈ ਦੇਖਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਠੀਕ ਆ ਜੀ। ਓਕੇ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ।